ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਸਾਖੀ ਦੇ ਵਿੱਚ ਅਸੀਂ ਜਾਣਿਆ ਸੀਗਾ ਕਿ ਗੁਰੂ ਜੀ ਸੁਲਤਾਨਪੁਰ ਵਿੱਚ ਕਿਵੇਂ ਪਹੁੰਚੇ, ਸੋ ਇਸੇ ਤਰ੍ਹਾਂ ਹੀ ਅੱਜ ਦੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਜੀ ਦਾ ਆਪਣਿਆਂ ਨਾਲ ਮੇਲ। ਸੋ ਆਓ ਜਾਣਦੇ ਹਾਂ। ਕਈ ਸਾਲ ਬਾਹਰ ਰਹਿਣ ਪਿੱਛੋਂ ਗੁਰੂ ਜੀ ਵਤਨ ਆਏ। ਭੈਣ ਨਾਨਕੀ ਜੀ ਦੇ ਹਿਰਦੇ ਠੰਡ ਪਈ, ਵੀਰ ਘਰ ਆਇਆ। ਰੱਜ ਕੇ ਖੁਸ਼ੀ ਕੀਤੀ, ਸਾਧੂਆਂ ਨੂੰ ਭੋਜਨ ਖਵਾਇਆ, ਬਸਤਰ ਦਿੱਤੇ ਤੇ ਸਾਰੇ ਸ਼ਹਿਰ ਵਿੱਚ ਭਾਜੀ ਵੰਡੀ। ਉਹ ਗੁਰੂ ਜੀ ਨੂੰ ਨਿਰਾ ਮਾਂ-ਪਿਓ ਜਾਇਆ ਵੀਰ ਨਹੀਂ ਸੀ ਸਮਝਦੀ, ਸਗੋਂ ਪਰਮਾਤਮਾ ਦਾ ਰੂਪ ਜਾਣਦੀ ਸੀ। ਵੱਡੀ ਭੈਣ ਹੋਣ ਤੇ ਵੀ ਛੋਟੇ ਵੀਰ ਦੀ ਪੂਜਾ ਕਰਦੀ ਸੀ। ਸਾਰਿਆਂ ਨੂੰ ਮਿਲਦੀ ਤੇ ਦੇਸ਼ ਦੇਸ਼ਾਂਤਰਾਂ ਦੇ ਹਾਲ ਦੱਸਦਿਆਂ ਹੋਇਆਂ ਗੁਰੂ ਜੀ ਨੂੰ 3 ਮਹੀਨੇ ਸੁਲਤਾਨਪੁਰ ਹੀ ਬੀਤ ਗਏ। ਮਾਤਾ ਸੁਲੱਖਣੀ ਤੇ ਦੋਵੇਂ ਸਾਹਿਬਜ਼ਾਦੇ ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ ਸੁਲਤਾਨਪੁਰ ਹੀ ਮਿਲਣ ਵਾਸਤੇ ਪਹੁੰਚ ਗਏ। ਮਾਤਾ ਸੁਲੱਖਣੀ ਜੀ ਨੇ ਪਤੀ ਪਰਮੇਸ਼ਵਰ ਦੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਸਾਹਿਬਜ਼ਾਦਿਆਂ ਨੂੰ ਗੁਰੂ ਜੀ ਨੇ ਛਾਤੀ ਨਾਲ ਲਾਇਆ ਤੇ ਪਿਆਰ ਕੀਤਾ। ਦੋਵੇਂ ਸਾਹਿਬਜ਼ਾਦੇ ਹੁਣ ਜਵਾਨ ਹੋ ਚੁੱਕੇ ਸਨ। ਉਹਨਾਂ ਨੂੰ ਸੰਸਾਰ ਦੀ ਸੂਝ ਆ ਗਈ ਸੀ। ਗੁਰੂ ਜੀ ਇਸ ਗੱਲੋਂ ਖੁਸ਼ ਹੋਏ ਕਿ ਹੁਣ ਉਹਨਾਂ ਦੇ ਪਿੱਛੋਂ ਘਰ ਦਾ ਖਿਆਲ ਰੱਖਣਗੇ, ਆਪ ਉਹ ਜਗਤ ਜਲੰਦਾ ਰੱਖਣ ਵਾਸਤੇ ਜਗਤ ਦਾ ਰਟਨ ਕਰਨਗੇ। ਸੁਲਤਾਨਪੁਰ ਤੋਂ ਤਲਵੰਡੀ ਵੱਲ ਤੁਰੇ। ਰਾਹ ਵਿੱਚ ਕਈਆਂ ਜੀਵਾਂ ਦਾ ਭਲਾ ਕਰਦੇ ਹੋਏ ਸਨਮੁਖ ਕੋਲ ਲਾਹੌਰ ਪਹੁੰਚੇ। ਸਨਮੁਖ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਗੁਰੂ ਜੀ ਨੇ ਉਸ ਨੂੰ ਸਿਮਰਨ, ਭਗਤੀ ਤੇ ਗਿਆਨ ਰਾਹੀਂ ਨਿਹਾਲ ਕੀਤਾ। ਲਾਹੌਰੋਂ ਤੁਰ ਕੇ ਗੁਰੂ ਜੀ ਤਲਵੰਡੀ ਪਹੁੰਚ ਗਏ। ਆਪਣੇ ਸੁਭਾਅ ਅਨੁਸਾਰ ਸਿੱਧੇ ਘਰ ਨਹੀਂ ਅੱਪੜੇ, ਸਗੋਂ ਬਾਹਰ ਬੈਠ ਗਏ। ਮਰਦਾਨੇ ਨੂੰ ਘਰ ਭੇਜ ਦਿੱਤਾ। ਮਰਦਾਨੇ ਨੂੰ ਦੇਖ ਕੇ ਸਾਰੇ ਨਗਰ ਵਾਸੀਆਂ ਨੇ ਪ੍ਰਤੀਤ ਕਰ ਲਿਆ ਕਿ ਗੁਰੂ ਨਾਨਕ ਜੀ ਆ ਗਏ ਹਨ। ਜਿਵੇਂ ਸ਼੍ਰੀ ਕ੍ਰਿਸ਼ਨ ਦਾ ਆਉਣਾ ਸੁਣ ਕੇ ਰਾਧਾ ਸਮੇਤ ਗੋਕਲ ਦੀਆਂ ਮੁਟਿਆਰਾਂ ਸਭ ਧੰਦੇ ਛੱਡ ਕੇ ਸ਼੍ਰੀ ਕ੍ਰਿਸ਼ਨ ਦੇ ਦਰਸ਼ਨਾਂ ਨੂੰ ਧਾ ਆਉਂਦੀਆਂ ਸਨ, ਤਿਵੇਂ ਜਿਸ ਪ੍ਰਾਣੀ ਨੇ ਸੁਣਿਆ ਕਿ ਗੁਰੂ ਜੀ ਆਏ ਹਨ ਤੇ ਉਹ ਬਾਹਰ ਬੈਠੇ ਹਨ, ਉਹ ਹੀ ਹੱਥਲੇ ਕੰਮ ਛੱਡ, ਜ਼ਬਾਨ ਦੀਆਂ ਗੱਲਾਂ ਬੰਦ ਕਰ, ਕਿਸੇ ਨੂੰ ਨਾਲ ਲੈ ਤੇ ਕੋਈ ਇਕੱਲਾ ਹੀ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਉੱਠ ਨੱਠਾ। ਹੌਲੀ-ਹੌਲੀ ਖ਼ਬਰਾਂ ਮਾਤਾ ਤ੍ਰਿਪਤਾ ਤੇ ਪਿਤਾ ਕਾਲੂ ਜੀ ਨੂੰ ਵੀ ਪਹੁੰਚ ਗਈਆਂ। ਮਾਤਾ ਉੱਠ, ਤੇਰਾ ਲਾਲ ਬਾਹਰ ਆ ਬੈਠਾ ਈ। ਪੂਰਨ ਜੋਗੀ ਵਾਂਗ ਚਿਰਾਂ ਪਿੱਛੋਂ ਫੇਰਾ ਪਾਇਆ ਸੂ, ਲਾਡ ਪਿਆਰ ਨਾਲ ਘਰ ਲਿਆ। ਸੁਨੇਹਾ ਦੇਣ ਵਾਲੀ ਸੁਆਣੀ ਨੇ ਮਾਤਾ ਜੀ ਨੂੰ ਆਖਿਆ ਸੀ, ਮੇਰਾ ਬੇਟਾ ਆ ਗਿਆ, ਮੇਰਾ ਲਾਲ ਨਾਨਕ ਆ ਪਹੁੰਚਿਆ। ਪਰਮਾਤਮਾ ਨੇ ਮੇਰੇ ਹਿਰਦੇ ਦੀ ਕੂਕ ਸੁਣ ਲਈ, 12 ਸਾਲਾਂ ਪਿੱਛੋਂ ਆ ਮਿਲਿਆ। ਚੱਲ ਮੈਂ ਚੱਲਾਂ, ਪੁੱਤਰ ਦਾ ਚਿਹਰਾ ਦੇਖਾਂ, ਪੁੱਤਰ ਨੂੰ ਘੁੱਟ ਕੇ ਧੜਕਦੀ ਹਿੱਕ ਨਾਲ ਲਾਵਾਂ। ਮੇਰਾ ਲਾਲ ਨਾਨਕ, ਨਾਨਕ ਆ ਗਿਆ, ਮੇਰਾ ਬੇਟਾ ਨਾਨਕ। ਮਾਤਾ ਤ੍ਰਿਪਤਾ ਜੀ ਪੁੱਤਰ ਦੇ ਆਉਣ ਦਾ ਸੰਦੇਸ਼ ਸੁਣ ਕੇ ਵੈਰਾਗਨ ਹੋ ਗਈ। ਪੁੱਤਰ ਪਿਆਰ ਹਿਰਦੇ ਵਿੱਚ ਜਾਗ ਪਿਆ। ਖੁਸ਼ੀ ਨਾਲ ਨੈਣਾਂ ਵਿੱਚ ਜਲ ਭਰ ਆਇਆ, ਉੱਠ ਕੇ ਤੁਰ ਪਈ।
ਪੁੱਤਰਾਂ ਦੇ ਵਿਛੋੜੇ ਦੇ ਦੁੱਖਾਂ ਦਾ ਮਾਵਾਂ ਨੂੰ ਪਤਾ ਹੁੰਦਾ ਹੈ। ਅੱਜ ਉਸ ਦੇ ਭਾਗ ਜਾਗ ਪਏ। ਆਂਢਣਾਂ ਗੁਆਂਢਣਾਂ ਨੂੰ ਨਾਲ ਲੈ ਕੇ ਆਪਣੇ ਪੁੱਤਰ ਗੁਰੂ ਨਾਨਕ ਜੀ ਕੋਲ ਪਹੁੰਚ ਗਈ। ਦੂਰੋਂ ਆਉਂਦੀ ਮਾਤਾ ਨੂੰ ਦੇਖ ਕੇ ਗੁਰੂ ਜੀ ਆਸਣ ਤੋਂ ਉੱਠੇ। 10 ਕਦਮ ਅੱਗੇ ਹੋ ਕੇ ਮਾਤਾ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਮਾਂ ਪੁੱਤਰ ਦਾ ਸਾਕ ਸੀ। ਜਗਤ ਗੁਰੂ ਆਪਣੀ ਮਾਤਾ ਦਾ ਸਤਿਕਾਰ ਕਰਦੇ ਸਨ। ਚਰਨਾਂ ਉੱਤੇ ਮੱਥਾ ਟੇਕ ਕੇ ਮਾਂ ਕੋਲੋਂ ਸ਼ੁਭ ਅਸ਼ੀਸ਼ ਲਈ। ਮਾਤਾ ਨੇ ਝੁਕ ਕੇ ਪੁੱਤਰ ਦੇ ਸਿਰ ਨੂੰ ਉੱਪਰ ਚੁੱਕਿਆ, ਘੁੱਟ ਕੇ ਹਿੱਕ ਨਾਲ ਲਾਇਆ। ਅੱਖਾਂ ਵਿੱਚੋਂ ਵੈਰਾਗ ਦੇ ਹੰਝੂ ਕਿਰੇ। "ਬੇਟਾ ਨਾਨਕ, ਤਕੜਾ ਤਾਂ ਰਿਹਾ? ਮੇਰੇ ਪੁੱਤਰ ਨੂੰ ਪਰਦੇਸਾਂ ਵਿੱਚ ਕੋਈ ਦੁੱਖ ਤਕਲੀਫ਼ ਤਾਂ ਨਹੀਂ ਹੋਈ? ਮੈਂ ਸਦਕੇ ਜਾਵਾਂ ਉਹਨਾਂ ਰਾਹਾਂ ਦੇ, ਜਿਨ੍ਹੀਂ ਰਾਹੀਂ ਮੇਰਾ ਜੋਗੀ ਪੁੱਤਰ ਘਰ ਨੂੰ ਮੁੜਿਆ ਹੈ। ਉਸ ਸਰਬ ਸ਼ਕਤੀਵਾਨ ਦਾ ਲੱਖ ਵਾਰ ਧੰਨਵਾਦ ਹੈ।" ਮਾਤਾ ਤ੍ਰਿਪਤਾ ਗੁਰੂ ਜੀ ਦੇ ਮੁਖੜੇ ਉੱਤੇ ਹੱਥ ਫੇਰਦੀ ਹੋਈ ਆਖੀ ਗਈ। ਮਾਂ ਪੁੱਤਰ ਬੈਠ ਗਏ। ਨਗਰ ਵਾਸੀਆਂ ਦੀ ਭੀੜ ਇਕੱਠੀ ਹੋ ਗਈ। ਸਾਰੇ ਦਰਸ਼ਨ ਕਰ ਕਰ ਕੇ ਨਿਹਾਲ ਹੋ ਰਹੇ ਸਨ। ਭਰ ਜਵਾਨੀ ਵਿੱਚ ਗੁਰੂ ਜੀ ਦਾ ਚਿਹਰਾ ਨੂਰੋ-ਨੂਰ ਹੋਇਆ ਚਮਕ ਰਿਹਾ ਸੀ। ਜਿਹੜਾ ਦਰਸ਼ਨ ਕਰਦਾ ਸੀ, ਉਸੇ ਦਾ ਜਨਮ-ਮਰਨ ਕੱਟਿਆ ਜਾਂਦਾ ਸੀ। ਰਾਏ ਬੁਲਾਰ ਦੇ ਕੋਲ ਹੀ ਮਹਿਤਾ ਕਾਲੂ ਜੀ ਬੈਠੇ ਸਨ ਕਿ ਇੱਕ ਪੁਰਸ਼ ਨੇ ਜਾ ਕਿਹਾ, "ਮਹਿਤਾ ਕਾਲੂ ਜੀ, ਤੇਰਾ ਪੁੱਤਰ ਨਾਨਕ ਆ ਗਿਆ। ਉਹ ਪਿੰਡੋਂ ਬਾਹਰ ਨੀਰੋਂ ਦੇ ਖੂਹ ਉੱਤੇ ਬੈਠਾ ਹੈ। ਸਾਰਾ ਨਗਰ ਉਸ ਨੂੰ ਦੇਖਣ ਗਿਆ ਹੈ।" "ਮੇਰਾ ਪੁੱਤਰ ਨਾਨਕ ਆ ਗਿਆ?" ਮਹਿਤਾ ਕਾਲੂ ਦੀ ਜ਼ਬਾਨੋਂ ਇਹ ਵਾਕ ਨਿਕਲਿਆ। "ਹੇ ਜਗਤ ਗੁਰੂ ਨਾਨਕ ਜੀ ਆ ਪਹੁੰਚੇ। ਧੰਨ ਭਾਗ, ਖ਼ੁਦਾ ਦਾ ਸ਼ੁਕਰ।" ਰਾਏ ਬੁਲਾਰ ਦੇ ਦਿਲ ਦੀ ਆਵਾਜ਼ ਸੀ। "ਚਲੋ ਮਹਿਤਾ ਜੀ, ਦਰਸ਼ਨ ਕਰੀਏ। ਅੱਜ ਭਾਗਾਂ ਵਾਲਾ ਦਿਹਾੜਾ ਹੈ। ਮਨ ਦੀ ਮੁਰਾਦ ਪੂਰੀ ਹੋਈ। ਲੋਚਦੇ ਸਾਂ, ਮਰਨ ਤੋਂ ਪਹਿਲਾਂ ਅੰਮ੍ਰਿਤਦਾਤੇ ਦੇ ਦਰਸ਼ਨ ਹੋ ਜਾਣ। ਰੂਹ ਰੂਹਾਂ ਨੂੰ ਮਿਲਦੇ ਹਨ। ਆਤਮਾ ਦੀ ਪੁਕਾਰ ਦਾਤਾਰ ਨੇ ਸੁਣ ਲਈ। ਅਸਾਂ ਗ਼ਰੀਬਾਂ ਦੇ ਬੇੜੇ ਤਾਰਨ ਵਾਸਤੇ ਦੂਰੋਂ ਚੱਲ ਕੇ ਆ ਪਹੁੰਚੇ।" ਇਉਂ ਆਖਦਾ ਹੋਇਆ ਰਾਏ ਬੁਲਾਰ ਆਸਣ ਤੋਂ ਉੱਠਿਆ। ਬਿਰਧ ਹੋ ਚੁੱਕਾ ਸੀ। ਲੱਤਾਂ ਵਿੱਚ ਬਲ ਨਹੀਂ ਸੀ ਤੇ ਨਾ ਅੱਖਾਂ ਵਿੱਚ ਪੂਰੀ ਜੋਤਨਾ। ਫਿਰ ਵੀ ਗੁਰੂ ਜੀ ਦੇ ਆਉਣ ਦੇ ਸੰਦੇਸ਼ ਨੇ ਉਸ ਦੇ ਤਨ-ਮਨ ਵਿੱਚ ਨਵਾਂ ਉਤਸ਼ਾਹ ਪੈਦਾ ਕਰ ਦਿੱਤਾ। ਉਹ ਇੰਜ ਹੌਲਾ ਫੁੱਲ ਉੱਠਿਆ, ਜਿਵੇਂ ਕਦੀ ਜਵਾਨੀ ਵਿੱਚ ਉੱਠਿਆ ਕਰਦਾ ਸੀ। ਮਹਿਤਾ ਕਾਲੂ ਗੁਰੂ ਜੀ ਦਾ ਦੁਨਿਆਵੀ ਪਿਤਾ ਸੀ। ਉਹਦੇ ਹਿਰਦੇ ਵਿੱਚ ਇੱਕ ਦੁਨਿਆਵੀ ਪੁੱਤਰ ਨਾਨਕ ਨੂੰ ਮਿਲਣ ਦੀ ਤਾਂਘ ਸੀ। ਰਾਏ ਬੁਲਾਰ ਨਾਲ ਗੁਰੂ ਜੀ ਦਾ ਰੂਹਾਨੀ ਰਿਸ਼ਤਾ ਸੀ। ਉਹ ਆਪਣੇ ਰੂਹਾਨੀ ਗੁਰੂ ਨੂੰ ਮਿਲਣ ਜਾ ਰਿਹਾ ਸੀ। ਉਸ ਦੇ ਅੰਦਰ ਤੜਪ ਤੇ ਭੁੱਖ ਸੀ ਅੱਗਾ ਸੁਆਰਨ ਦੀ। ਜਗਤ ਵਿੱਚ ਤਾਂ ਉਸ ਕੋਲ ਬਹੁਤ ਕੁਝ ਸੀ। ਦੋਵੇਂ ਵਾਹੋ-ਦਾਹੀ ਗੁਰੂ ਜੀ ਵੱਲ ਤੁਰ ਗਏ। ਜਗਤ ਗੁਰੂ ਨਾਨਕ ਨੇ ਦੂਰੋਂ ਦੇਖਿਆ, ਉਹਦੇ ਪਿਤਾ ਜੀ ਆ ਰਹੇ ਨੇ, ਨਾਲ ਹੀ ਰਾਏ ਬੁਲਾਰ ਹਨ। ਉਹ ਰਾਏ ਬੁਲਾਰ ਜੋ ਗੁਰੂ ਜੀ ਦੇ ਪਹਿਲੇ ਸੇਵਕ ਸਨ, ਜਿਨ੍ਹਾਂ ਦੀ ਆਤਮਾ ਨੇ ਸਭ ਤੋਂ ਪਹਿਲਾਂ ਜਾਚਿਆ ਸੀ ਕਿ ਗੁਰੂ ਨਾਨਕ ਜੀ ਮਾਮੂਲੀ ਬਾਲਕ ਨਹੀਂ, ਸਗੋਂ ਆਪ ਖ਼ੁਦਾਵੰਦ ਕਰੀਮ ਹਨ। ਹਿੰਦੂ ਸ਼ਬਦਾਂ ਵਿੱਚ ਭਗਵਾਨ ਹਨ। ਜਗਤ ਰੋਗੀਆਂ ਦੇ ਸੱਚੇ ਵੈਦ ਹਨ। ਗੁਰੂ ਜੀ ਦੋਹਾਂ ਬਜ਼ੁਰਗਾਂ ਦਾ ਸਤਿਕਾਰ ਕਰਨ ਵਾਸਤੇ ਉੱਠ ਕੇ ਖਲੋ ਗਏ। ਦੇਸ਼ ਦੇ ਰਿਵਾਜ ਅਨੁਸਾਰ ਪਿਤਾ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਕਾਲੂ ਜੀ ਨੇ ਗੁਰੂ ਨਾਨਕ ਜੀ ਨੂੰ ਛਾਤੀ ਨਾਲ ਲਾਇਆ ਤੇ ਪਿਆਰ ਦਿੱਤਾ। ਰਾਏ ਬੁਲਾਰ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਣ ਲੱਗਾ ਤਾਂ ਗੁਰੂ ਜੀ ਨੇ ਉਹਨਾਂ ਦਾ ਸਿਰ ਹੱਥਾਂ ਉੱਪਰ ਬੋਚ ਲਿਆ। "ਤੁਸੀਂ ਬਜ਼ੁਰਗ ਜੇ, ਮੈਂ ਆਪ ਦਾ ਬਾਲਕ ਹਾਂ।
ਮੈਂ ਆਪ ਦੇ ਚਰਨਾਂ ਉੱਪਰ ਮੱਥਾ ਟੇਕਣਾ ਹੈ। ਗੁਰੂ ਜੀ ਨੇ ਬਚਨ ਕੀਤਾ, ਵਿਛੜੇ ਰੱਜ ਕੇ ਮਿਲੇ, ਬੇਟਾ ਚਲੋ ਘਰ, ਬਾਹਰ ਬੈਠਣਾ ਯੋਗ ਨਹੀਂ। ਮਹਿਤਾ ਕਾਲੂ ਜੀ ਨੇ ਗੁਰੂ ਜੀ ਨੂੰ ਆਖਿਆ, ਚਲੋ ਪਿਤਾ ਜੀ। ਆਖ ਕੇ ਗੁਰੂ ਜੀ ਆਪਣਿਆਂ ਤੇ ਨਗਰ ਵਾਸੀਆਂ ਦੇ ਨਾਲ ਆਪਣੇ ਘਰ ਨੂੰ ਤੁਰ ਪਏ। ਮਹਿਤਾ ਕਾਲੂ ਦੇ ਘਰ ਰੌਣਕਾਂ ਹੋ ਗਈਆਂ। ਸਾਰੇ ਪਿੰਡ ਦੀਆਂ ਇਸਤਰੀਆਂ ਮਾਤਾ ਤ੍ਰਿਪਤਾ ਨੂੰ ਵਧਾਈ ਦੇਣ ਵਾਸਤੇ ਆਈਆਂ। ਉਸ ਸਮੇਂ ਪਰਦੇਸੋਂ ਕਿਸੇ ਦਾ ਮੁੜ ਘਰ ਆਉਣਾ ਨਵੇਂ ਜਨਮ ਦੇ ਸਮਾਨ ਸੀ। ਮਾਤਾ ਤ੍ਰਿਪਤਾ ਬਹੁਤ ਖੁਸ਼ ਹੋਈ। 13 ਸਾਲਾਂ ਦੇ ਲੰਮੇ ਵਿਛੋੜੇ ਪਿੱਛੋਂ ਪੁੱਤਰ ਦੇ ਮੁੜ ਮਿਲਣ ਨੇ ਉਸ ਦੇ ਚਿਹਰੇ ਉੱਤੇ ਨਵੀਂ ਰੌਣਕ ਲਿਆ ਦਿੱਤੀ। ਜੋ ਕੋਈ ਵਧਾਈ ਦੇਣ ਆਉਂਦਾ ਰਿਹਾ, ਉਸ ਦੀ ਝੋਲੀ ਗੁੜ ਪਾਇਆ, ਰੱਜ ਕੇ ਖੁਸ਼ੀਆਂ ਕੀਤੀਆਂ। ਦੂਰ ਨੇੜੇ ਦੇ ਰਿਸ਼ਤੇਦਾਰ ਮਿਲਣ ਵਾਸਤੇ ਆਏ, ਸਾਰੇ ਮਿਲ ਕੇ ਬਹੁਤ ਖੁਸ਼ ਹੋਏ। ਘਰ ਰਹਿ ਕੇ ਵੀ ਗੁਰੂ ਜੀ ਨੇ ਆਪਣੇ ਨਿਤਨੇਮ ਵਿੱਚ ਕੋਈ ਫਰਕ ਨਹੀਂ ਪਾਇਆ। ਤਾਰਿਆਂ ਦੀ ਛਾਵੇਂ ਤੜਕੇ ਉੱਠ ਕੇ ਖੂਹ ਉੱਤੋਂ ਇਸ਼ਨਾਨ ਕਰਦੇ ਤੇ ਆਪਣੇ ਮਾਲਕ ਦਾ ਧਿਆਨ ਧਰ ਕੇ ਸਿਮਰਨ ਕਰਦੇ। ਇਉਂ ਕਈ-ਕਈ ਮਹੀਨੇ ਬੀਤ ਗਏ। ਅੰਦਰੋਂ ਆਵਾਜ਼ ਆਈ, ਗੁਰੂ ਨਾਨਕ, ਘਰ ਨਾ ਬੈਠ, ਹਜ਼ਾਰਾਂ ਦੁਖੀ ਰੂਹਾਂ ਤੜਫ ਰਹੀਆਂ ਹਨ, ਉਹਨਾਂ ਨੂੰ ਸ਼ਾਂਤ ਕਰਨਾ ਹੈ। ਭੁੱਲੜ ਜੀਵ ਧੱਕੇ ਖਾ ਰਹੇ ਨੇ, ਉਹਨਾਂ ਨੂੰ ਜੀਵਨ ਕਿਨਾਰਾ ਨਹੀਂ ਲੱਭਦਾ। ਜਿਸ ਕੰਮ ਵਾਸਤੇ ਜਗਤ ਵਿੱਚ ਆਇਆ ਹੈਂ, ਉਸ ਨੂੰ ਪੂਰਾ ਕਰ। ਹੇ ਕਰਤਾਰ, ਖਿਮਾ ਕਰਨੀ। ਮਾਲਕ, ਮੈਂ ਆਪ ਦਾ ਸੇਵਕ ਹਾਂ, ਹੁਣੇ ਉੱਠ ਤੁਰਦਾ ਹਾਂ। ਇਹ ਆਖ ਕੇ ਜਗਤ ਗੁਰੂ ਨਾਨਕ ਜੀਵਾਂ ਨੂੰ ਤਾਰਨ ਵਾਸਤੇ ਤਿਆਰ ਹੋ ਗਏ। ਉਸੇ ਵੇਲੇ ਮਰਦਾਨੇ ਨੂੰ ਆਵਾਜ਼ ਦਿੱਤੀ, ਆ ਮਰਦਾਨਿਆ, ਚੱਲੀਏ, ਕਰਤਾਰ ਹਾਕ ਮਾਰ ਰਿਹਾ ਹੈ, ਘਰਦਿਆਂ ਨੂੰ ਮਿਲ ਆ। ਉਹਨਾਂ ਨੂੰ ਜਾ ਕੇ ਮਿਲੀਏ ਜਿਨ੍ਹਾਂ ਦੇ ਮਿਲਣ ਵਾਸਤੇ ਆਏ ਹਾਂ। ਜੋ ਹੁਕਮ, ਆਖ ਕੇ ਮਰਦਾਨਾ ਤਿਆਰ ਹੋ ਗਿਆ। ਉਹਦੇ ਘਰਦਿਆਂ ਨੇ ਰੋਕਿਆ। ਇਸਤਰੀ ਤੇ ਪੁੱਤਰ ਨੇ ਪਿਆਰ ਨਾਲ ਰੋਕਣਾ ਚਾਹਿਆ, ਪਰ ਮਰਦਾਨਾ ਨਾ ਰੁਕਿਆ। ਇਸਤਰੀ ਪੱਲਾ ਫੜ ਕੇ ਜੁਆਨੀ ਦਾ ਵਾਸਤਾ ਪਾਉਂਦੀ ਰਹੀ, ਪਰ ਉਹਦੇ ਮੂੰਹ ਵੱਲ ਨਾ ਦੇਖਿਆ, ਉਹਦੇ ਤਰਲੇ ਨਾ ਸੁਣੇ। ਉੱਧਰ ਦਾਤਾ ਤਿਆਰ ਹੋਇਆ। ਪੁੱਤਰ ਨੂੰ ਜਾਂਦਾ ਦੇਖ ਕੇ ਮਾਤਾ ਤ੍ਰਿਪਤਾ ਜੀ ਤੇ ਪਿਤਾ ਕਾਲੂ ਜੀ ਰੋਕਣ ਲੱਗੇ, ਅਸਾਂ ਨੂੰ ਬੁਢੇਪਾ ਤੰਗ ਕਰਨ ਲੱਗਾ ਹੈ, ਪੁੱਤਰ ਘਰ ਰਹੋ, 12 ਸਾਲ ਫਿਰ ਲਿਆ, ਹੁਣ ਫਿਰਨ ਦਾ ਵੇਲਾ ਨਹੀਂ, ਘਰ ਵਸ, ਪਤਾ ਨਹੀਂ ਕਦੋਂ ਸਾਡਾ ਸਾਹ ਰੁਕ ਜਾਵੇ। ਦੋਹਾਂ ਦਾ ਕਹਿਣਾ ਸੀ, ਪਰ ਜਗਤ ਗੁਰੂ ਨਾਨਕ ਜੀ ਬੋਲੇ, ਮੈਂ ਘਰ ਨਹੀਂ ਬੈਠ ਸਕਦਾ, ਘਰ ਬੈਠਣ ਵਾਸਤੇ ਮਾਲਕ ਦਾ ਹੁਕਮ ਨਹੀਂ। ਜਿਸ ਦਿਨ ਹੁਕਮ ਹੋਇਆ, ਉਸ ਦਿਨ ਘਰ ਬੈਠਾਂਗਾ। ਦੁਖੀ ਰੂਹਾਂ ਰੋ ਰਹੀਆਂ ਹਨ, ਅੱਖਾਂ ਦੇ ਹੁੰਦੇ ਸੁੰਦੇ ਅਨੇਕਾਂ ਜੀਅ ਠੇਡੇ ਖਾ ਰਹੇ ਨੇ, ਉਹਨਾਂ ਨੂੰ ਜੀਵਨ ਦੇ ਸਾਫ਼ ਤੇ ਪੱਧਰ ਰਾਹ ਪਾਉਣਾ ਹੈ। ਇਉਂ ਉੱਤਰ ਦੇ ਕੇ ਜਗਤ ਗੁਰੂ ਨਾਨਕ ਜੀ ਦੂਸਰੀ ਵਾਰ ਘਰੋਂ ਤੁਰੇ। ਸੋ ਇਸ ਤਰ੍ਹਾਂ ਅਸੀਂ ਜਾਣਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਘਰ ਵੱਲ ਕਿਵੇਂ ਮੋੜਾ ਪਾਇਆ ਅਤੇ ਆਪਣਿਆਂ ਨਾਲ ਕਿਵੇਂ ਮੇਲ ਮਿਲਾਪ ਹੋਏ ਅਤੇ ਫਿਰ ਤੋਂ ਜਗਤ ਨੂੰ ਤਾਰਨ ਵਾਸਤੇ ਕਿਵੇਂ ਘਰੋਂ ਤੁਰਨਾ ਚਾਹਿਆ। ਸੋ ਅਗਲੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਕਿ ਸਰਸੇ ਵਿੱਚ ਮੁਸਲਮਾਨ ਪੀਰਾਂ ਨਾਲ ਗੋਸ਼ਟ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।